ਹਨਾ ਬੂਰੀ, ਇਹ ਅੱਜ ਕੱਲ ਬਹੁਤ ਘੱਟ ਮਿਲਦੀਆਂ ਨੇ। ਇਹ ਬਾਈ ਨੇ ਹੈਗੀ ਹੈ ਕੱਟੀ ਦੋਸਤੋ, ਗਿਫਟ ਦੇ ਵਿੱਚ ਦੇਣੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫਿਰ ਆਪਾਂ ਬਾਈ ਗੋਪੀ ਕੋਲੇ ਪਹੁੰਚੇ, ਪਿੰਡ ਪਿੱਥੋ, ਨੇੜੇ ਰਾਮਪੁਰੇ ਦੇ ਵਿੱਚ ਰਹਿ ਜਾਂਦਾ ਦੋਸਤੋ ਇਹ ਪਿੰਡ ਪਿੱਥੋ। ਤੇ ਅੱਜ ਬਾਈ ਕੋਲੇ ਨਾ ਜੇ ਗੱਲ ਕਰੀਏ 11 ਵੱਛੀਆਂ ਵਿਕਾਊ ਨੇ। 11 ਵੱਛੀਆਂ ਦੀ ਆਪਾਂ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ। ਇੱਕ ਜਿਹੜੀ ਬੂਰੀ ਕੱਟੀ ਖੜੀ ਹੈ ਦੋਸਤੋ, ਇਹ ਬਾਈ ਨੇ ਆਫਰ ਦੇ ਵਿੱਚ ਦੇਣੀ ਹੈ। ਤੇ ਇਧਰਲੇ ਪਾਸੇ ਆਈਆਂ ਵੱਛੀਆਂ ਜਿਹੜੀਆਂ, ਇਹ ਸਾਰੀਆਂ ਛੋਟੀਆਂ ਨੇ। ਆਜੋ ਬਾਈ ਗੋਪੀ ਨਾਲ ਕਰਵਾਉਣੇ ਆ ਗੱਲਬਾਤ, ਕੀ ਜਾਣਕਾਰੀ ਦਿੰਦਾ ਸਾਰੇ ਜਾਨਵਰਾਂ ਦੀ, ਤੁਹਾਨੂੰ ਲੈ ਕੇ ਜਾਣਕਾਰੀ ਆਪਾਂ ਦਿੰਨੇ ਆ ਦੋਸਤੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਗੋਪੀ, ਜਿਵੇਂ ਆਪਣੇ ਪਿੰਡ ਬਾਰੇ ਦੱਸ ਦੇ ਮਾੜਾ ਜਿਹਾ।
ਪਿੰਡ ਪਿੱਥੋ ਆ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ, ਦਾਣਾ ਮੰਡੀ ਕੋਲੇ ਆਪਣਾ ਘਰ ਆ।
ਠੀਕ ਆ, ਠੀਕ ਹੈ ਵੀਰੇ।
ਹਾਂ,
ਜਿਵੇਂ ਆਪਾਂ ਗੱਲ ਕਰੀਏ ਅੱਜ ਆਪਣੇ ਕੋਲੇ 11 ਨਗ ਹਨਾ, 11 ਵੱਛੀਆਂ ਦੇਣੀਆਂ ਨੇ।
11 ਵੱਛੀਆਂ ਬਾਈ। ਹਾਂ ਹਾਂ ਬਾਈ,
ਤੇ ਆਪਾਂ ਪਹਿਲੇ ਨਗ ਤੋਂ ਸਟਾਰਟ ਕਰ ਲਈਏ ਵੀਰੇ?
ਹਾਂ ਹਾਂ ਬਾਈ, ਇਧਰੋਂ ਕਰ ਲੈਂਦੇ ਆ, ਇਧਰੋਂ ਕਰ ਲਓ ਕੋਈ।
ਇਹ ਇੱਧਰ ਹੀ ਕਰ ਲਈਏ ਜੀ ਆਪਾਂ। ਹਾਂ ਹਾਂ, ਜਿਵੇਂ ਆਹ ਵੱਛੀ ਆ ਗਈ ਗੋਪੀ ਵੀਰੇ।
ਹਾਂ ਬਾਈ, ਇਹਦੇ ਨਾਲ 15 ਕੁ ਦਿਨ ਹੋਇਆ ਬਾਈ ਟੀਕਾ ਲੱਗੇ ਨੂੰ।
ਠੀਕ ਆ, 15 ਕੁ ਦਿਨਾਂ ਦੀ ਮਤਲਬ ਟੀਕਾ ਲੱਗਿਆ।
ਹਾਂ ਹਾਂ ਹਾਂ, ਟੀਕਾ ਲੱਗਾ, ਸਟਰਾ ਵੀ ਪਿਆ ਆਪਣੇ ਕੋਲ।
ਠੀਕ ਹੈ, ਇਹ ਇੱਧਰ ਦੇਖ ਲਓ ਦੋਸਤੋ ਹਨਾ।
ਹਾਂ, ਬਰੀਡ ਬਰੂਡ ਪੱਖੋਂ ਬਹੁਤ ਚੰਗੀ ਆ ਬਾਈ।
ਠੀਕ ਆ, ਬਸ ਕੱਲੀ ਲਿੱਸੀ ਲਿੱਸੀ ਆ ਹਨਾ ਬਾਈ।
ਹਾਂ, ਦੱਸਣ ਦੀ ਆਪਾਂ ਨੂੰ ਲੋੜ ਹੀ ਨਹੀਂ, ਮੂਹਰਲਾ ਬੰਦਾ ਆਪ ਹੀ ਜੱਜ ਕਰ ਲੂ ਵੀ।
ਠੀਕ ਆ, ਇਹ ਹਾਂ ਹਾਂ, ਆਪਾਂ ਕਿਹੜਾ ਕੈਮਰਾ ਸਮਾਰ ਕੇ ਲਾ ਕੇ ਦਿਖਾ ਦਿੰਦੇ ਆ ਦੋਸਤੋ। ਬਾਕੀ
ਥਣ ਥੁਣ ਬਾਕੀ ਸਿਰੇ ਗੈਪ ਗੂਪ ਬਹੁਤ ਚੰਗਾ ਬਾਈ, ਥਣ ਥੁਣ ਬਹੁਤ ਚੰਗਾ ਲੱਗਿਆ ਵਾ, ਚਾਰੇ ਥਣ ਆ ਬਾਈ ਨਿਖੜਵੇਂ।
ਇਹ ਆ ਦੇਖ। ਹੂੰ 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 ਠੀਕ ਆ, ਠੀਕ ਆ।
ਹਾਂ,
ਤੇ ਇਹਦਾ ਬਾਈ ਆਪਾਂ ਜੇ ਗੱਲ ਕਰੀਏ ਰੇਟ ਜਿਹੜਾ ਹੈਗਾ ਕਿਵੇਂ ਕਰਾਂਗੇ?
ਇਹਦਾ ਰੇਟ 32,000 ਰੁਪਈਆ ਬਾਈ।
ਇਹਦਾ 32,000 ਰੁਪਏ।
ਹਾਂ, ਜਿਹੜਾ ਕੋਈ ਇਕੱਠੀਆਂ ਲਊਗਾ ਪੰਜੇ ਵੱਛੀਆਂ, ਉਹਨਾਂ ਨੂੰ ਲੱਖ ਰੁਪਏ ਦੀਆਂ ਦੇ ਦਾਂਗੇ ਬਾਈ, 100 ਕਿਲੋਮੀਟਰ ਦੀ ਡਿਲੀਵਰੀ ਫ੍ਰੀ ਆ।
ਅੱਛਾ, ਆਪਾਂ ਅੱਛਾ ਪੰਜੇ ਵੱਛੀਆਂ ਲਊਗਾ ਜਿਹੜਾ, ਇਹਦੇ ਚੋਂ ਮਾਨਦਾਨ ਤਾਂ ਕਰ ਦੇਂਗੇ ਨਾ?
ਹਾਂ ਹਾਂ, ਨਹੀਂ ਮਾਣ ਤਾਣ ਨਹੀਂ ਹੋਣਾ ਬਾਈ, 100 ਕਿਲੋਮੀਟਰ ਦੀ ਡਿਲੀਵਰੀ ਵੀ ਦਿੱਤੀ ਆਪਾਂ। ਹਾਂ, ਇੱਕ ਤੋਂ ਇੱਕ ਚੜ੍ਹਦੀ ਆ, ਜੇ ਊਂ ਆਪਾਂ ਮੁੱਲ ਕਰੀਏ ਬਾਈ ਆਪਦੇ ਹਿਸਾਬ ਨਾਲ, ਠੀਕ ਆ, 30-30 ਹਜ਼ਾਰ ਰੁਪਏ ਨੂੰ ਵੀ ਵੱਛੀ ਲਾ ਲਾ, ਤੇ ਇਹ ਜੇ ਇਕੱਠੀਆਂ ਆਪਾਂ ਲੱਖ ਰੁਪਏ ਦੇ, ਇਹਦਾ ਬਹੁਤ ਘੱਟ ਰੇਟ 'ਚ ਪੈ ਰਹੀਆਂ, 20,000 ਨੂੰ ਹੀ ਵੱਛੀ ਪੈ ਗਈ ਬਾਈ।
ਅੱਛਾ, ਠੀਕ ਠੀਕ ਹੈ, ਠੀਕ ਠੀਕ ਆ, ਠੀਕ ਆ।
ਹਾਂ
ਤੇ ਆ ਦੂਜੇ ਨੰਬਰ ਵਾਲੀ ਬਾਈ,
ਹਾਂ, ਦੂਜੇ ਨੰਬਰ ਵਾਲੀ ਆ ਗਈ ਬਾਈ ਵੱਛੀ।
ਹਾਂ ਇਹ ਤੋੜ ਕੇ ਦਿਖਾ ਦੇ ਬਸ। ਇਹ ਇਹਨਾਂ ਦੀ ਉਮਰ ਬਾਈ ਕਿੰਨੀ ਕਿੰਨੀ ਕੁ ਹੋਊ ਮੈਕਸੀਮਮ?
ਹੈ ਬਾਈ, ਇਹ ਖੀਰੀਆਂ ਹੀ ਆ ਬਾਈ ਲਗਭਗ।
ਇਹਨਾਂ ਦੀ ਉਮਰ ਕਿੱਥੋਂ ਕੁ ਤੱਕ ਦੀ ਹੈ? ਠੀਕ ਆ, ਇਹ ਠੀਕ ਆ।
ਹਾਂ ਦੇ
ਇਹ ਆ ਵੱਛੀ ਦਾ ਲੈਗ ਸਕੋਰ ਆਪਾਂ ਤੁਹਾਨੂੰ ਚੈੱਕ ਕਰਵਾਉਣੇ ਆ। ਇੱਥੋਂ ਦੀ ਗੇੜਾ ਦੇ ਦੇ ਵੀਰੇ, ਇਹ ਚੈੱਕ ਕਰ ਲਓ।
ਬਰੀਡ ਬਰੂਡ ਪੱਖੋਂ ਦਾ ਬਾਈ ਅੱਜ ਜਮਾ ਟੌਪ ਹੀ ਆ, ਇੱਕ ਤੋਂ ਇੱਕ ਚੜ੍ਹਦੀ ਆ ਜਮਾ ਉੱਤੋਂ ਤੋਂ।
ਠੀਕ ਆ, ਠੀਕ ਆ, ਠੀਕ ਆ। ਜੇ ਗੱਲ ਕਰੀਏ ਦੋਸਤੋ ਇਹਦੇ ਥਣ ਹਨਾ, ਚਾਰ ਥਣ ਨੇ, ਜਿਹੜਾ ਕੋਈ ਵੀ ਮਤਲਬ ਇਹਦੇ ਨਾਲ ਐਕਸਟਰਾ ਥਣ ਨਹੀਂ ਹੈਗਾ ਹਨਾ।
ਥਣ ਚਾਰ ਆ ਬਾਈ, ਗੁਲਾਬੀ ਥਣ ਵਾਲੀ ਆ। ਨਹੀਂ ਨਹੀਂ, ਐਕਸਟਰਾ ਬਾਈ ਕਿਸੇ ਵੱਛੀ ਦੇ ਵੀ ਨਹੀਂ ਮਿਲਣਾ ਆਪਣੀ ਦੇ, ਚਾਰੇ ਥਣਾਂ ਵਾਲੀਆਂ ਹੀ ਮਿਲਣਗੀਆਂ।
ਠੀਕ ਆ, ਠੀਕ ਆ। ਤੇ ਜਿਵੇਂ ਗੋਪੀ ਬਾਈ ਤੀਜੇ ਨੰਬਰ ਦੇ ਉੱਤੇ ਆ ਗਈ ਇਹ, ਇਹ ਵੀ ਤੋਰ ਦੇ।
ਹਾਂ ਬਾਈ,
ਇਹ ਆ ਵੀ ਚੈੱਕ ਕਰ ਲਓ ਦੋਸਤੋ।
ਇਹ ਵੀ ਬਾਈ ਖੀਰੀ ਆ, ਬੱਚੇ ਹੀ ਆ ਜੀ ਸਾਰੇ ਅੱਜ, ਸਾਰੀਆਂ ਖੀਰੀਆਂ ਹੀ ਆ, ਸਾਲ ਤੋਂ ਥੱਲੇ ਥੱਲੇ ਵਾਲੇ ਬੱਚੇ ਹੀ ਆ ਬਾਈ ਸਾਰੇ।
ਠੀਕ ਆ, ਠੀਕ ਆ। ਇਹ ਬਣਦੇ ਬਾਈ, ਬਣਦੇ ਇਧਰੋਂ ਚੈੱਕ ਕਰ ਲਓ।
ਵਜਨ ਬੁਜਨ ਬਾਡੀ ਬੂਡੀ weight ਜਮਾ ਓਕੇ ਆ ਬਾਈ, ਐ ਨਹੀਂ ਕੋਈ ਬੱਸੀ ਲਿੱਸੀ ਨਹੀਂ ਬੱਸੀ ਮਿਲਦੀ ਅੱਜ ਕੋਈ।
ਇਹ ਕੱਲਾ ਕੱਲਾ ਥਣ ਆ ਦੋਸਤੋ, ਇਹਦੇ ਵੀ ਕੋਈ ਵੀ ਨਾਲ ਐਕਸਟਰਾ ਥਣ ਨਹੀਂ ਹੈਗਾ। ਬਾਕੀ ਇਹ ਆਪਾਂ ਨੇੜੇ ਕੈਮਰਾ ਲਾ ਕੇ ਤੁਹਾਨੂੰ ਦਿਖਾ ਦਿੰਦੇ ਹੈਗੇ। ਬਾਕੀ ਇਧਰੋਂ ਇੱਕ ਹੋਰ ਛੋਟੀ ਜਿਹੀ ਵੱਛੀ ਆ ਦੋਸਤੋ, ਬੜੀ ਪਿਆਰੀ ਜੀ, ਸੋਹਣੀ ਆ, ਜਾਤ ਬਰੀਡ ਤੁਸੀਂ ਚੈੱਕ ਕਰਨੀ ਆ।
ਇਹ ਲਿਆ ਵੀਰੇ, ਇਹਦੇ ਮੌਕਾ ਜਿਹਾ ਜ਼ਰੂਰ ਹੈਗਾ ਇੱਕ ਪਾਸੇ ਅੱਖ ਤੇ।
ਨਹੀਂ ਉਹ ਤਾਂ ਉਹੀ ਆ ਬਾਈ, ਉਹ ਤਾਂ ਕੋਈ ਚੱਕਰ ਨਹੀਂ, ਉਹ ਤਾਂ ਡਰਨ ਵਾਲੀ ਕੋਈ ਗੱਲ ਹੀ ਹੈ ਨਹੀਂ।
ਤੇ ਇਹ ਆਪਾਂ ਦਿਖਾ ਦਈਏ ਗੋਪੀ ਹਨਾ, ਕਈ ਵਾਰੀ ਮੁੜ ਕੇ ਇੱਥੇ ਬੰਦਾ ਆ ਗਿਆ ਤੇ ਕਹਿ ਦਿੰਦਾ।
ਹਾਂ ਹਾਂ ਬਾਈ, ਨਹੀਂ ਨਹੀਂ ਆਪਾਂ ਬਾਈ ਜਿਹੜੀ ਗੱਲ ਆ ਆਪਾਂ ਅਗਲੇ ਨੂੰ ਸਹੀ ਕਹਿ ਕੇ ਦੇਵਾਂਗੇ।
ਹਾਂ ਹਾਂ, ਬਣਦੇ ਵੀਰੇ ਬਣਦੇ, ਇਹ ਵੀ ਬਣਦੇ। ਬਾਕੀ ਥਣ ਇਹਦੇ ਵੀ ਚਾਰ ਹੀ ਆ, ਗੁਲਾਬੀ ਗੁਲਾਬੀ ਥਣ ਹਨਾ।
ਗੁਲਾਬੀ ਥਣ ਆ ਬਾਈ ਇਹਦੇ।
ਇਹ ਆ ਦੇਖੋ, ਇਹ ਬੜੀ ਯਾਰ ਛੋਟੀ ਜੀ ਵੱਛੀ ਹੈ ਤੇ ਸੋਹਣੀ ਬੜੀ ਹੈ ਗੋਪੀ।
ਹਾਂ 5 ਮਹੀਨੇ ਦੀ ਹੈ ਬਾਈ ਹਜੇ।
ਅੱਛਾ, 5 ਮਹੀਨੇ ਦੀ, ਠੀਕ ਆ
ਹਾਂ ਇਹਨੇ 8-9 ਮਹੀਨਿਆਂ ਦੀ ਨੇ ਤਾਂ ਟੀਕਾ ਹੀ ਲੈ ਲੈਣਾ।
ਠੀਕ ਆ।
ਹਾਂ
ਇਹ ਆ ਦੇਖ ਲਓ, ਇੱਕ ਵੱਛੀ ਆ ਗਈ। ਇਹ ਥੱਲੋਂ ਝੋਲੀ ਦੀ ਚੰਗੀ ਆ ਦੋਸਤੋ, ਹਾਈਟ ਜਿਹੜੀ ਹੈਗੀ ਚੰਗੀ ਆ, ਕੱਲਾ ਕੱਲਾ ਥਣ ਆ। ਬਣਦੇ ਵੀਰੇ ਬਣਦੇ, ਆਪਾਂ ਤੋਰ ਕੇ ਦਿਖਾਤੀ, ਬਾਕੀ ਥੱਲੋਂ ਚੈੱਕ ਕਰਵਾ ਦਿੰਦੇ ਆ ਥਣਾਂ ਦੀ ਆਪਾਂ।
ਥਣ ਥੁਣ ਤਾਂ ਬਾਈ ਬਹੁਤ ਚੰਗੇ ਆ।
ਇਹ ਆ ਦੇਖੋ, ਠੀਕ ਆ। ਇਹ ਪੰਜ ਵੱਛੀਆਂ ਆ ਗਈਆਂ ਦੋਸਤੋ, ਪੰਜਾਂ ਦਾ ਰੇਟ ਹੈਗਾ 1 ਲੱਖ ਰੁਪਈਆ। 1 ਲੱਖ ਰੁਪਈਏ ਦੇ ਨਾਲ ਨਾਲ ਹੈਗੀ ਹੈ ਜਿਹੜੀ ਕੱਟੀ ਵੀ ਆਪਾਂ ਜੇ ਕੋਈ ਸਾਰੀਆਂ ਮਤਲਬ ਲਊਗਾ ਤੇ ਉਹਨੂੰ ਫ੍ਰੀ ਦੇ,
ਜਿਹੜਾ 11 ਵੱਛੀਆਂ ਲਊਗਾ ਬਾਈ ਉਹਨੂੰ ਕੱਟੀ ਵੀ ਆਫਰ 'ਚ ਆ।
ਕੱਟੀ ਆਫਰ ਦੇ ਵਿੱਚ ਆ ਗਈ। ਠੀਕ ਆ, ਠੀਕ ਆ ਬਾਈ ਗੋਪੀ।
ਹਾਂ ਜਿਹੜਾ 11 ਇਕੱਠਾ। ਹਾਂ
ਜਿਵੇਂ ਹੁਣ ਆਪਾਂ ਇੱਧਰ ਕੈਮਰਾ ਲਾ ਕੇ ਦਿਖਾ ਦਈਏ ਬਾਈ, ਜਿਵੇਂ ਆਹ ਵੱਛੀਆਂ ਛੋਟੀਆਂ ਆ ਗਈਆਂ,
ਹਾਂ ਬਾਈ। ਹਾਂ ਇਹ 5 ਮਹੀਨਿਆਂ ਤੋਂ 6 ਮਹੀਨਿਆਂ ਦੇ ਬੱਚੇ ਆ ਬਾਈ ਸਾਰੇ।
ਠੀਕ ਆ, 5-5 6-6 ਮਹੀਨਿਆਂ ਦੀਆਂ ਵੱਛੀਆਂ ਆ ਗਈਆਂ।
ਹਾਂ ਹਾਂ 6 ਮਹੀਨੇ ਤੋਂ ਕੋਈ ਉੱਤੇ ਨਹੀਂ, 6 ਤੋਂ ਥੱਲੇ ਥੱਲੇ ਹੀ ਆ
ਠੀਕ ਆ ਠੀਕ ਆ। ਇਹ ਇਹਨਾਂ ਦੇ ਆਪਾਂ ਦਿਖਾ ਦਈਏ ਹਨਾ। ਇਹਨਾਂ ਦੇ ਨਾਲ ਕੋਈ ਵੀ ਮਤਲਬ ਲੇਵੇ ਤੋਂ ਜੇ ਗੱਲ ਕਰੀਏ ਇਹਨਾਂ ਦੇ ਚਾਰੇ ਚਾਰੇ ਆ, ਕੋਈ ਐਕਸਟਰਾ ਥਣ ਤਾਂ ਨਹੀਂ ਹੈਗਾ?
ਬਾਈ। ਚਾਰੇ ਚਾਰੇ ਥਣ ਹੀ ਇਹਨਾਂ ਦੇ ਮਿਲਣੇ। ਹਾਂ ਨਾ ਨਾ ਕਿਸੇ ਦੇ ਨਹੀਂ ਬਾਈ।
ਠੀਕ ਆ। ਇਹ ਆ ਵੀ ਆਪਾਂ ਦਿਖਾ ਦਿੰਦੇ ਆ ਹਨਾ ਇੱਕ ਵਾਰ।
ਬਰੀਡ ਬਰੀਡ ਪੱਖੋਂ ਬਾਈ ਇਹ ਵੀ ਬਹੁਤ ਚੰਗੀਆਂ।
ਠੀਕ ਆ, ਆਹ ਦੇਖ ਲਓ, ਇੱਕ ਆਹ ਖੜੀ ਆ, ਇਹ ਵੀ ਖੜੀ ਕਰ ਦੇ।
ਹਾਂ
ਕੱਲੀ ਕੱਲੀ ਵੱਛੀ ਆਪਾਂ ਨਾ ਤੁਹਾਨੂੰ ਦਿਖਾ ਦਿੰਦੇ ਆ ਇੱਕ ਵਾਰੀ। ਆਹ ਜਿਹੜੀ ਹੈਗੀ ਆ, ਆਹ ਵੀ ਚੈੱਕ ਕਰ ਲਓ ਇੱਧਰਲੇ ਪਾਸੋਂ, ਆਪਾਂ ਦੁਬਾਰੇ ਫੇਰ ਦਿਖਾਵਾਂਗੇ। ਇੱਕ ਜਿਹੜੀ ਆਹ ਵੱਛੀ ਆ ਹਨਾ, ਇਹਦਾ ਮੂੰਹ ਤੁਸੀਂ ਕੰਨ ਜਿਹੜਾ ਹੈਗਾ ਛੋਟਾ ਜਿਹਾ ਕੰਨ ਹੈ ਤੇ ਵੱਛੀ ਸੋਹਣੀ ਵੀ ਬੜੀ ਹੈ, ਆਹ ਵੀ ਦੇਖ ਸਕਦੇ ਹੋ ਤੁਸੀਂ। ਇਹ ਆਹ ਦੇਖੋ, ਠੀਕ ਆ, ਥਣ ਇਹਦੇ ਵੀ ਚਾਰ ਹੀ ਆ ਹਨਾ।
ਹਾਂ ਬਾਈ ਚਾਰੇ ਚਾਰੇ ਬਾਈ
ਇਹ ਆਹ ਦੇਖ ਲਓ ਤੁਸੀਂ, ਇਹ ਤੀਜੇ ਨੰਬਰ ਵਾਲੀ, ਤੇ ਆਹ ਦੇਖ ਲਓ ਚੌਥੇ ਨੰਬਰ ਵਾਲੀ, ਚੈੱਕ ਕਰ ਲਓ। ਇਹ 11 ਵੱਛੀਆਂ ਜਿਹੜੀਆਂ ਹੈਗੀਆਂ ਬਾਈ ਨੇ ਅੱਜ ਸੇਲ ਕਰਨੀਆਂ ਨੇ। ਕਿਸੇ ਨੂੰ ਵੀ ਕੋਈ ਵੀ ਵੱਛੀ ਪਸੰਦ ਆਉਂਦੀ ਆ, ਬਾਕੀ ਵੱਛੀਆਂ ਸੋਹਣੀਆਂ ਨੇ ਦੋਸਤੋ। ਬਾਕੀ ਤੁਸੀਂ ਇੱਥੇ ਆਓਗੇ ਪਲੀਆਂ ਹੋਈਆਂ ਹਨਾ।
ਸਮਝਾਂ ਹੋਈਆਂ ਬਾਈ, ਪਲੀਆਂ ਹੋਈਆਂ, ਫੀਡ ਫੂਡ ਤੇ ਵਧੀਆ। ਹਾਂ ਲਿੱਸੀਆਂ ਲੁੱਸੀਆਂ ਨਹੀਂ।
ਠੀਕ ਆ।
ਹਾਂ
ਇਹ ਜੇ ਗੱਲ ਕਰੀਏ ਬਾਈ ਆਪਾਂ ਗੋਪੀ ਪਿੰਡਾਂ ਪੁੰਡਾਂ ਮਤਲਬ ਵੀ ਪਿੰਡਾਂ ਦੇ ਵਿੱਚੋਂ ਹੀ ਲੈ ਕੇ ਆਉਣੇ ਆ ਪਰ
ਹਾਂ ਪਿੰਡਾਂ ਦੇ ਵਿੱਚੋਂ ਵੀ ਲੈ ਲੈਂਦੇ ਬਾਈ, ਫਾਰਮ ਚੋਂ ਵੀ ਲੈ ਲੈਂਦੇ ਆ।
ਜੇ ਕੋਈ ਮਤਲਬ ਮਿਲ ਜੇ ਹਨਾ ਚੰਗੀ ਵੱਛੀ ਮਿਲ ਜੇ।
ਹਾਂ ਹਾਂ ਚੰਗੀ ਲੈਂਦੇ ਆਪਾਂ, ਮਾੜੀ ਲੈਂਦੇ ਨਹੀਂ ਬਾਈ, ਰਿਕਾਰਡ ਵਾਲੀਆਂ ਹੀ ਹੁੰਦੀਆਂ ਆਪਣੇ ਕੋਲੇ ਸਾਰੀਆਂ।
ਠੀਕ ਆ। ਤੇ ਲੈ ਵੀ ਜੇ ਵੀ ਕਿਸੇ ਦੇ ਵੀ ਵੀਰ ਦੇ ਕੋਈ ਵੀ ਵੱਛੀ ਪਸੰਦ ਆਉਂਦੀ ਹਨਾ, ਬਾਈ ਗੋਪੀ ਦੇ ਫਾਰਮ ਤੇ ਤੁਸੀਂ ਪਹੁੰਚਿਓ, ਨੰਬਰ ਆ ਜਿਹੜਾ ਸਕਰੀਨ ਤੇ ਚੱਲ ਰਿਹਾ। ਫੇਰ ਇੱਕ ਵਾਰੀ ਮੈਂ ਤੁਹਾਨੂੰ ਦੱਸ ਦਿੰਦਾ ਦੋਸਤੋ, ਬਾਕੀ ਜਿਹੜੀ ਆਹ ਕੱਟੀ ਹੈ ਜਿਹੜੀ ਹਨਾ ਬੂਰੀ, ਇਹ ਅੱਜ ਕੱਲ੍ਹ ਬਹੁਤ ਘੱਟ ਮਿਲਦੀਆਂ ਨੇ। ਇਹ ਬਾਈ ਨੇ ਹੈਗੀ ਹੈ ਕੱਟੀ ਦੋਸਤੋ, ਗਿਫਟ ਦੇ ਵਿੱਚ ਦੇਣੀ ਹੈ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਜਿੰਨੇ ਵੀ ਵੀਰ ਵੀਡੀਓ ਸ਼ੇਅਰ ਕਰਦੇ ਹੁੰਦੇ ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ।